T for Trump, T for trade ਤੇ T for tariff। ਇਹ ਜਦੋਂ Trump ਸਾਹਿਬ ਆਏ ਸੀ ਆਪਣੇ ਸੈਕੰਡ ਟਰਮ ਦੇ ਵਿੱਚ, ਇਹ ਬੜਾ ਮੁੱਦਾ ਚੱਲਿਆ ਕਿ
ਟੈਰਿਫ ਦੀ ਜੰਗ ਗੁਆਂਢੀ ਮੁਲਕਾਂ ਤੋਂ ਸ਼ੁਰੂ ਹੁੰਦੀ ਹੁੰਦੀ ਯੂਰਪ ਤੱਕ ਜਾ ਕੇ ਤੇ ਯੂਰਪ ਤੋਂ ਵੀ ਟੱਪ ਕੇ ਜਦੋਂ ਚੀਨ ਤੱਕ ਪਹੁੰਚੀ, ਪੰਗਾ ਅਸਲੀ ਉਸ ਦਿਨ ਪਿਆ।
ਜਿਹੜੀ ਡੀਲ ਹੋਈ ਹੈ ਕਹਿੰਦੇ ਚੀਨ ਤੇ ਅਮਰੀਕਾ ਦੇ ਵਿੱਚ ਤੀਹ ਪਰਸੈਂਟ ਜਿਹੜਾ ਟੈਰਿਫ ਲੱਗੂਗਾ ਤੇ ਦਸ ਪਰਸੈਂਟ ਜਿਹੜਾ ਉਹ ਚੀਨ ਲਾਊਗਾ ਅਮਰੀਕਾ ਤੇ।
Happy to report that we made substantial progress between the United States and China in these very important trade talks.
ਦੋਵਾਂ ਦੀਆਂ ਇਕਨੋਮੀਜ਼ ਆਪਸ ਦੇ ਵਿੱਚ ਇੰਟਰਲੌਕ ਜ਼ਰੂਰ ਨੇ, ਪਰ ਹਾਂ ਚੀਨ ਨੂੰ ਜਿਹੜੀ ਆ ਉਹ ਅਮਰੀਕਾ ਦੀ ਲੋੜ ਬਹੁਤ ਜ਼ਿਆਦਾ ਸੀ। ਚੀਨ ਨੇ ਜਿਸ ਡੋਮੀਨੈਂਸ ਦੇ ਨਾਲ ਵਰਲਡ ਦੇ ਉੱਪਰ ਆਪਣੀ ਰਿਪਰੈਜ਼ੈਂਟੇਸ਼ਨ ਕੀਤੀ ਹੈ ਕਿ ਅਸੀਂ ਐਜ਼ ਅ ਚੀਨ ਅਸੀਂ ਨਹੀਂ ਝੁਕਦੇ। ਜਿਹੜੀ ਰੀਅਲ ਐਸਟੇਟ ਮਾਰਕੀਟ ਦਾ ਬੜਾ ਐਕਸਪੈਕਟਡ ਸੀ, ਬੜੇ ਰੀਅਲ ਐਸਟੇਟ ਐਕਸਪਰਟ ਸੀ, ਉਹ ਆਪਣੇ ਜਿਹੜੇ ਬਿਆਨ ਹੈ ਉਹ ਦਿੰਦੇ ਰਹੇ ਹੈ YouTube channels ਦੇ ਉੱਪਰ ਕਿ another crash is coming, this crash will be similar to two thousand eight or more.
ਇਹਦੇ ਨਾਲ ਟਰੱਕਿੰਗ ਤੇ ਵੀ ਕੋਈ ਅਸਰ ਪਊਗਾ?
ਜ਼ਰੂਰੀ ਨਹੀਂ ਆ ਕਿ ਪੰਜਾਹ ਟਰੱਕ ਹੋਣ, ਜ਼ਰੂਰੀ ਇਹ ਆ ਕਿ ਜੇ ਦਸ ਟਰੱਕ ਵੀ ਹੋਣ ਤੇ ਜੇ ਉਹਦੀ ਲਾਇਬਿਲਿਟੀ ਥੋੜੀ ਆ, ਸੇਫਟੀ ਪੂਰੀ ਆ, ਸੋ ਉਹਦੀ ਮੈਨੇਜਮੈਂਟ ਚੰਗੀ ਆ, ਉਹ ਦਸ ਟਰੱਕ ਵੀ ਤੁਹਾਨੂੰ ਤੀਹ ਟਰੱਕਾਂ ਦੇ ਬਰਾਬਰ ਕੰਮ ਕਰਕੇ ਦੇ ਸਕਦੇ ਨੇ।
ਇਹ ਪਾਕਿਸਤਾਨ ਤੇ ਇੰਡੀਆ ਦਾ ਯੁੱਧ ਤੇ ਰਾਤੋਂ ਰਾਤ ਛਿੜ ਪਿਆ ਤੇ ਰਾਤੋਂ ਰਾਤ ਬੰਦ ਹੋ ਗਿਆ।
Trump ਸਾਹਿਬ ਦੇ ਜਿਹੜੇ ਬਿਆਨ ਆ ਜਦੋਂ ਵਾਰ ਸ਼ੁਰੂ ਹੁੰਦੀ ਆ ਕਿ let them fight, ਇਹ ਹਜ਼ਾਰਾਂ ਹੀ ਸਾਲ ਪੁਰਾਣਾ ਮਸਲਾ, ਸੋ ਉਹਨਾਂ ਨੂੰ ਸੁਲਝਾਉਣ ਦਿਓ।
They've been fighting for a long time. You know, they've been fighting for many, many decades and centuries, actually, if you really think about it. No, I just hope it ends very quickly.
ਪਰ ਕਮਾਲ ਦੀ ਗੱਲ ਇਹ ਆ ਕਿ ਜਦ ਇਹ ਯੁੱਧ ਆਲਮੋਸਟ ਸਿਖਰਾਂ ਤੇ ਜਾਂਦਾ ਨਜ਼ਰ ਆ ਰਿਹਾ ਸੀ day by day, all of sudden Trump ਸਾਹਿਬ ਦਾ ਇੱਕ ਟਵੀਟ ਹੀ ਆਉਂਦਾ ਹੈ, ਇਸ ਮਸਲੇ ਨੂੰ ਰਾਤ ਭਰ ਗੱਲਬਾਤ ਕਰਨ ਤੋਂ ਬਾਅਦ ਇਹ ਸੀਜ਼ਫਾਇਰ ਜਿਹੜੀ ਆ ਦੋਵਾਂ ਮੁਲਕਾਂ ਦੇ ਵਿਚਕਾਰ ਕਰ ਦਿੱਤੀ ਗਈ ਹੈ। ਸੋ ਇਹਦਾ ਕ੍ਰੈਡਿਟ ਲੈ ਲਿੱਤਾ ਗਿਆ, ਹਾਲਾਂਕਿ ਸੀਜ਼ਫਾਇਰ ਹੋਈ ਨਹੀਂ। ਦੋਵੇਂ ਦੇਸ਼ਾਂ ਦੇ ਵਿੱਚ ਜਿਹੜਾ ਮੀਡੀਆ ਜਿਹਦਾ ਅਹਿਮ ਰੋਲ ਹੋਣਾ ਚਾਹੀਦਾ ਸੀ ਕਿ ਇੱਕ ਸੱਚੀ ਖਬਰ ਜਿਹੜੀ ਆ ਆਮ ਲੋਕਾਂ ਤੱਕ ਪਹੁੰਚਾਈ ਜਾਵੇ, ਗੁੰਮਰਾਹ ਕਰਨ ਦੀ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ ਗਈ ਹੈ। ਗੁੰਮਰਾਹ ਕਰਨ ਤੋਂ ਬਾਅਦ ਟਰੋਲਿੰਗ, ਸੋਸ਼ਲ ਮੀਡੀਆ ਦੇ ਉੱਪਰ ਸ਼ਬਦੀ ਅਟੈਕ ਆਮ ਲੋਕਾਂ ਵੱਲੋਂ ਵੀ ਸ਼ੁਰੂ ਹੋ ਗਏ ਨੇ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਕਿਹੜੀ ਜੰਗ ਦੀ ਅਸੀਂ ਜਿਹੜੇ ਜਸ਼ਨ ਹੈ ਜਿਹੜੇ ਉਹ ਮਨਾ ਰਹੇ ਹਾਂ। ਸਾਊਦੀ ਅਰੇਬੀਆ ਦੇ ਵਿੱਚ ਡੀਲਾਂ ਸਾਈਨ ਕਰਦੇ ਕਰਦੇ Trump ਸਾਹਿਬ ਨੂੰ A B C ਦੀ ਰਿਪੋਰਟਰ ਆ ਕੇ ਪੁੱਛ ਲੈਂਦੀ ਆ ਕਿ ਤੂੰ ਚਾਰ ਸੌ ਮਿਲੀਅਨ ਦਾ ਜਹਾਜ਼ ਜਿਹੜਾ ਵਾ ਤੂੰ ਕਿਉਂ ਲਿਆ। ਇੱਥੋਂ ਇਹ ਸਿੱਧ ਹੁੰਦਾ ਕਿ ਅਮਰੀਕਾ ਦਾ ਜਿਹੜਾ ਮੀਡੀਆ ਹੈ ਉਹ ਕਿੰਨਾ ਇੰਡੀਪੈਂਡੈਂਟ ਹੈ ਕਿ ਉਹ ਆਪਣੇ ਪ੍ਰੈਜ਼ੀਡੈਂਟ ਤੱਕ ਨੂੰ ਨਹੀਂ ਬਖਸ਼ਦਾ। ਸਿਆਸਤਦਾਨ ਜਿਹੜੇ ਨੇ ਨਾ ਉਹ ਲੋਕਾਂ ਦੀ ਸੇਵਾ ਵਾਸਤੇ ਹੁੰਦੇ ਨੇ, ਲੋਕਾਂ ਦੇ ਸਿਰ ਤੇ ਚੜ੍ਹਨ ਵਾਸਤੇ ਨਹੀਂ ਹੁੰਦੇ।
Zoom Punjabi ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ Gurjit Singh ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਟਾਕਿੰਗ ਸਰਦਾਰ। ਮੇਰੇ ਨਾਲ ਨੇ Jagdish Singh ਜੀ, ਤੇ Jagdish Singh ਜੀ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਹੀ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਹੈ Gurjit Singh ji.
Jagdish Singh ji, T for Trump, T for trade ਤੇ T for tariff.
ਹੂੰ ਹੂੰ
ਇਹ ਜਦੋਂ Trump ਸਾਹਿਬ ਆਏ ਸੀ ਆਪਣੀ ਸੈਕੰਡ ਟਰਮ ਦੇ ਵਿੱਚ, ਇਹ ਬੜਾ ਮੁੱਦਾ ਚੱਲਿਆ ਕਿ Trump ਸਾਹਿਬ ਨੇ ਨਾ ਜਦੋਂ ਟੈਰਿਫਾਂ ਵਗੈਰਾ ਲਾਈਆਂ ਜੀ, ਬਿਜ਼ਨਸ ਸਲੋ ਹੋ ਗਏ ਨੇ, ਫਲਾਣ ਹੋ ਗਿਆ, ਢੀਂਗ ਹੋ ਗਿਆ। ਕੀ ਕਹਿਣਾ ਚਾਹੋਗੇ ਇਸ ਸਾਰੇ ਜਿਹੜਾ ਜੋ ਵੀ ਸਿਸਟਮ ਹੋਇਆ?
Gurjit Singh ji, ਬੜਾ ਵਧੀਆ ਤੁਸੀਂ ਵੈਸੇ ਹੈਡਿੰਗ ਦੇ ਦਿੱਤਾ ਨੂੰ, T for Trump, T for tariff ਤੇ T for trade.
ਜੀ।
ਮੈਨੂੰ ਸ਼ੁਰੂ ਤੋਂ ਇੱਕ ਪ੍ਰੋਪਰ ਕੌਨਫੀਡੈਂਸ ਜ਼ਰੂਰ ਸੀ ਕਿ ਅਮਰੀਕਾ ਦੇ ਵਿੱਚ ਜਿਹੜੀ ਟ੍ਰੇਡ ਹੈ ਨਾ, ਉਹ ਡੈਫੀਨੇਟਲੀ ਇੱਕ ਨਵਾਂ ਰੁਖ ਲਏਗੀ।
ਜੀ।
ਟੈਰਿਫ ਦੀ ਜਿਹੜੀ ਜੰਗ ਜਦੋਂ ਸ਼ੁਰੂਆਤ ਹੋਈ ਆ, ਉੱਥੇ ਕ੍ਰਿਟਿਸਾਈਜ਼ ਜਿਹੜਾ ਵਾ ਉਹ Trump ਨੂੰ ਬਹੁਤ ਕੀਤਾ ਗਿਆ, ਚਾਹੇ ਉਹ ਡੈਮੋਕ੍ਰੈਟਸ ਵੱਲੋਂ ਕੀਤਾ ਗਿਆ ਜਾਂ ਅਮਰੀਕਨ ਲੋਕਾਂ ਵੱਲੋਂ ਬਹੁਤ ਕ੍ਰਿਟਿਸਾਈਜ਼ ਕੀਤਾ ਗਿਆ।
ਜੀ। ਜੀ।
ਪਰ ਇਹ ਦੇਖਣਾ ਬਣਦਾ ਹੈ ਕਿ ਜਿਹੜੀ ਟੈਰਿਫ ਦੀ ਜੰਗ ਗੁਆਂਢੀ ਮੁਲਕਾਂ ਤੋਂ ਸ਼ੁਰੂ ਹੁੰਦੀ ਹੁੰਦੀ ਯੂਰਪ ਤੱਕ ਜਾ ਕੇ ਤੇ ਯੂਰਪ ਤੋਂ ਵੀ ਟੱਪ ਕੇ ਜਦੋਂ ਚੀਨ ਤੱਕ ਪਹੁੰਚੀ, ਪੰਗਾ ਅਸਲੀ ਉਸ ਦਿਨ ਪਿਆ।
ਜੀ। ਜੀ।
ਹੁਣ ਬਹੁਤ ਲੋਕਾਂ ਨੂੰ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਆਖਿਰ Trump ਕਿਤੇ ਨਾ ਕਿਤੇ ਜਿਹੜੀ ਟੈਰਿਫ ਦੀ ਜੰਗ ਆ, ਇੱਕ ਜਿਹੜਾ ਲਿਬਰੇਸ਼ਨ ਡੇ ਸੈੱਟ ਕੀਤਾ ਗਿਆ ਸੀ ਉਹਦੇ ਵੱਲੋਂ, ਇਹ ਟੈਰਿਫ ਦੀ ਜੰਗ ਜਿਹੜੀ ਆ ਉਹ ਅਮਰੀਕਾ ਦੀ ਝੋਲੀ ਦੇ ਵਿੱਚ ਪੈਂਦੀ ਨਜ਼ਰ ਆਉਂਦੀ ਆ।
ਜੀ। ਜੀ। ਜੀ, ਮੈਂ ਦੇਖਿਆ ਕਿ ਹੁਣ ਜਿਹੜੀ ਡੀਲ ਹੋਈ ਹੈ ਕਹਿੰਦੇ ਚੀਨ ਤੇ ਅਮਰੀਕਾ ਦੇ ਵਿੱਚ, ਉਹ ਡੀਲ ਇਹ ਡਨ ਹੋਈ ਕਿ ਤੀਹ ਪਰਸੈਂਟ ਜਿਹੜਾ ਟੈਰਿਫ ਲੱਗੂਗਾ ਤੇ ਦਸ ਪਰਸੈਂਟ ਜਿਹੜਾ ਉਹ ਚੀਨ ਲਾਊਗਾ ਅਮਰੀਕਾ ਦੇ ਉੱਤੇ।
ਜੀ ਜੀ ਬਿਲਕੁਲ।
ਜਿਹੜਾ ਮੁਨਾਫਾ ਹੁੰਦਾ ਉਹ ਵੀ ਮੈਨੂੰ ਲੱਗਦਾ ਤੀਹ ਪਰਸੈਂਟ ਹੀ ਹੁੰਦਾ ਹੋਣਾ, ਜਿਹੜਾ ਕੋਈ ਪ੍ਰੋਡਕਟ ਆਪਾਂ ਲਿਆਉਂਦੇ ਚੀਨ ਤੋਂ ਆਉਂਦਾ ਹੋਊਗਾ ਚੀਨ ਨੂੰ।
ਜੀ।
ਸੋ ਕੀ ਇਹ ਬਰਾਬਰਤਾ ਦਾ ਤੁਸੀਂ ਮੰਨਦੇ ਹੋ ਕਿ ਬਰਾਬਰਤਾ ਦੀ ਡੀਲ ਹੋਈ ਹੈ?
ਅ Gurjit Singh ji, ਮੈਨੂੰ ਲੱਗਦਾ ਕਿ ਅਮਰੀਕਾ ਦਾ ਹਮੇਸ਼ਾ ਹੀ ਅਪਰ ਹੈਂਡ ਸੀ ਇਸ ਚੀਜ਼ ਦੇ ਉੱਪਰ।
ਜੀ। ਜੀ।
ਬੜੀ ਵਾਰੀ ਇਹ ਚੀਜ਼ ਕਹੀ ਗਈ ਆ ਕਿ ਜਿੰਨੀ ਚੀਨ ਨੂੰ ਅਮਰੀਕਾ ਦੀ ਲੋੜ ਹੈ, ਓਨੀ ਲੋੜ ਅਮਰੀਕਾ ਨੂੰ ਚੀਨ ਦੀ ਨਹੀਂ ਹੈ।
ਜੀ। ਜੀ।
ਪਰ ਇੱਥੇ ਮੈਂ ਟੋਟਲ ਡਿਨਾਈ ਨਹੀਂ ਇਸ ਚੀਜ਼ ਨੂੰ ਕਰ ਰਿਹਾ ਕਿ ਹਾਂ ਇਹਨਾਂ ਨੂੰ ਬਿਲਕੁਲ ਲੋੜ ਨਹੀਂ ਹੈ। ਦੋਵਾਂ ਦੀਆਂ ਇਕਨੋਮੀਜ਼ ਆਪਸ ਦੇ ਵਿੱਚ ਇੰਟਰਲੌਕ ਜ਼ਰੂਰ ਨੇ, ਪਰ ਹਾਂ ਚੀਨ ਨੂੰ ਜਿਹੜੀ ਆ ਉਹ ਅਮਰੀਕਾ ਦੀ ਲੋੜ ਬਹੁਤ ਜ਼ਿਆਦਾ ਸੀ।
ਜੀ। ਜੀ।
ਚੀਨ ਨੇ ਜਿਸ ਚੀਜ਼ ਦੇ ਨਾਲ, ਜਿਸ ਤੇਜ਼ੀ ਦੇ ਨਾਲ, ਜਿਸ ਡੋਮੀਨੈਂਸ ਦੇ ਨਾਲ ਵਰਲਡ ਦੇ ਉੱਪਰ ਆਪਣੀ ਰਿਪਰੈਜ਼ੈਂਟੇਸ਼ਨ ਕੀਤੀ ਹੈ ਕਿ ਅਸੀਂ ਐਜ਼ ਅ ਚੀਨ ਅਸੀਂ ਨਹੀਂ ਝੁਕਦੇ, ਐਜ਼ ਅ ਚੀਨ ਸਾਡੀਆਂ ਪਾਲਿਸੀਜ਼ ਉੱਥੇ ਹੀ ਫਰਮ ਨੇ, ਜੇ ਅਮਰੀਕਾ ਨੂੰ ਕੋਈ ਗੱਲ ਕਰਨੀ ਉਹ ਆਪ ਆ ਕੇ ਗੱਲ ਕਰੇ।
ਜੀ।
ਪਰ at the end of the day ਦੋਵੇਂ ਕੰਟਰੀਜ਼ ਨੇ ਸਵਿਟਜ਼ਰਲੈਂਡ ਦੇ ਵਿੱਚ ਬਹਿ ਕੇ ਇਹ ਚੀਜ਼ ਦਾ ਇੱਕ ਕਹਿ ਲਓ ਨਾ ਕਿ ਉੱਪਰ ਕਈ ਵਾਰੀ ਬਿਆਨਬਾਜ਼ੀ ਬਹੁਤ ਚੱਲਦੀ ਹੈ, ਚਾਹੇ ਉਹ Trump ਵੱਲੋਂ ਚੱਲਦੀ ਰਹੀ ਹੈ, ਚਾਹੇ ਚੀਨ ਦੇ ਫੋਰਨ ਮਿਨਿਸਟਰ ਵੱਲੋਂ ਚੱਲਦੀ ਰਹੀ ਹੈ।
ਜੀ।
ਮੈਨੂੰ ਲੱਗਦਾ ਬੜਾ ਵਧੀਆ ਫੈਸਲਾ ਕੀਤਾ ਕਿ ਇਹਨਾਂ ਨੇ ਇੱਕ ਥਰਡ ਕੰਟਰੀ, ਇੱਕ ਨਿਊਟਰਲ ਕੰਟਰੀ ਦੇ ਵਿੱਚ ਬੈਠ ਕੇ ਇਹ ਟ੍ਰੇਡ ਦਾ ਨੱਬੇ ਦਿਨ ਲਈ ਪੌਜ਼ ਵੀ ਲਾ ਦਿੱਤਾ ਗਿਆ, ਮਤਲਬ ਟੈਰਿਫ ਨੂੰ। ਪਰ ਇਹ ਟ੍ਰੇਡ ਦਾ ਜਿਹੜਾ ਵਾ ਜਿਹੜਾ ਨਵਾਂ ਸਿੱਟਾ ਕੱਢਿਆ, ਇਹ ਕਿਤੇ ਨਾ ਕਿਤੇ ਮੈਂ ਫਿਰ ਉਹੀ ਕਹਾਂਗਾ ਕਿ ਅਮਰੀਕਾ ਦੀ ਝੋਲੀ ਦੇ ਵਿੱਚ ਇਹ ਜਿਹੜੀ ਜੰਗ ਦੀ ਜਿਹੜੀ ਜਿੱਤ ਹੋਈ ਨਾ ਟੈਰਿਫ ਦੀ, ਇਹ ਅਮਰੀਕਾ ਵੱਲ ਫੇਵਰ ਕਰ ਗਈ ਹੈ,
ਸਬਦੀ ਵਾਰ ਤੋਂ ਚੇਤਾ ਹੈ ਤੁਸੀਂ ਜਿੱਦਾਂ ਆਪਾਂ ਨੇ ਗੱਲ ਕੀਤੀ ਕਿ ਜਿਹੜਾ ਵਾਰ ਚੱਲਿਆ ਸੀ, ਉਹਨਾਂ ਦੇ ਵੀ ਮਿਨਿਸਟਰ ਜਿਹੜੇ ਕਹਿੰਦੇ ਕਿ ਅਸੀਂ ਨਹੀਂ ਝੁਕਣਾ, ਇੱਧਰਲੇ ਤੇ ਜਿਹੜਾ ਅਮਰੀਕਾ ਤੇ ਸ਼ਾਇਦ ਹੀ ਕਿਸੇ ਦੇ ਅੱਗੇ ਝੁਕਦਾ ਹੋਵੇ।
ਕਿਉਂਕਿ ਸ਼ੁਰੂਆਤ ਹੀ ਇਹਨਾਂ ਨੇ ਕੀਤੀ ਸੀ।
ਜੀ।
ਜੀ
ਸੋ ਆਪਾਂ ਇਹ ਗੱਲ ਕਰਦੇ ਹਾਂ ਹੁਣ ਜਿਹੜਾ ਆਉਣ ਵਾਲਾ ਸਮਾਂ ਆ, ਕੀ ਤੁਹਾਨੂੰ ਕੀ ਲੱਗਦਾ ਜਿਹੜੇ ਬਿਜ਼ਨਸ ਆ ਉਹ ਗਰੋ ਅਪ ਹੋਣਗੇ?
ਜੀ
ਜਿੱਦਾਂ ਕਾਫੀ ਲੰਬੇ ਸਮੇਂ ਤੋਂ ਵੇਖੀ ਸਲੋ ਚੱਲ ਰਿਹਾ ਸਾਰਾ ਕਹਿੰਦਾ ਤਾਣਾ ਬਾਣਾ, ਤੇ ਤੁਹਾਨੂੰ ਕੀ ਲੱਗਦਾ ਚੀਜ਼ ਦਾ ਫਰਕ ਪਊਗਾ ਆਉਣ ਵਾਲੇ ਟਾਈਮ 'ਚ?
ਜੀ।
ਵੈਲ Gurjit Singh ji, definitely ਇਸ ਟਾਈਮ ਜਿਹੜੀ ਇਕਨੋਮੀ ਹੈ ਨਾ, ਉਹ ਆਪਣੇ ਆਪ ਨੂੰ ਰਿਕਵਰ ਕਰ ਰਹੀ ਹੈ। ਇਨਫਲੇਸ਼ਨ ਰੇਟ ਵੇਖੋ ਤੁਸੀਂ, as compare to twenty twenty one America ਦੇ ਵਿੱਚ ਹੁਣ ਲੋਐਸਟ ਹੈ।
ਜੀ।
ਇੰਨੇ ਕ੍ਰਾਈਸਿਸ ਹੋਣ ਦੇ ਬਾਵਜੂਦ ਵੀ ਜੇ ਪਿਛਲੇ ਹੀ ਚਾਰ ਸਾਲ ਦੇਖੀਏ, ਜਦੋਂ ਕਾਈਂਡ ਆਫ ਮੰਦੀ ਦਾ ਦੌਰ ਰਿਹਾ ਹੈ, ਕਾਈਂਡ ਆਫ ਰਿਸੈਸ਼ਨ, ਮੈਂ ਫੁੱਲ ਰਿਸੈਸ਼ਨ ਵਰਡ ਨਹੀਂ ਤੇ ਯੂਜ਼ ਕਰਾਂਗਾ, ਇਸ ਤੋਂ ਬਾਅਦ ਵੀ ਜਿਹੜਾ ਅਨਐਮਪਲੋਇਮੈਂਟ ਰੇਟ ਦਾ ਸਟੇਬਲ ਰਹਿਣਾ, ਕਲੋਜ਼ ਟੂ ਫੋਰ ਪਰਸੈਂਟ ਔਰ ਲੈਸ ਦੈਨ ਫੋਰ ਪਰਸੈਂਟ ਰਹਿਣਾ, ਇਹ ਇੱਕ ਬੜੀ ਵੱਡੀ ਕਹਿ ਸਕਦੇ ਆ ਕਿ ਵਿਨ ਵਿਨ ਸਿਚੁਏਸ਼ਨ ਜਿਹੜੀ ਆ ਉਹ ਹੋਈ ਆ।
ਜੀ ਜੀ।
ਇਸ ਤੋਂ ਇਲਾਵਾ ਜਿਹੜੀ ਰੀਅਲ ਐਸਟੇਟ ਮਾਰਕੀਟ ਦਾ ਬੜਾ ਐਕਸਪੈਕਟਡ ਸੀ, ਬੜੇ ਐਕਸਪਰਟ ਸੀ, ਰੀਅਲ ਐਸਟੇਟ ਐਕਸਪਰਟ ਸੀ, ਬੜੇ ਵੱਡੇ ਵੱਡੇ ਜਿਹੜੇ ਕਾਰਪੋਰੇਟ ਨੇ ਉਹ ਆਪਣੇ ਜਿਹੜੇ ਬਿਆਨ ਹੈ ਉਹ ਦਿੰਦੇ ਰਹੇ ਆ YouTube channels ਦੇ ਉੱਪਰ ਕਿ another crash is coming, this crash will be similar to two thousand eight or more, right? So ਐਸੀ ਕੋਈ ਵੀ ਘਟਨਾ ਜਿਹੜੀ ਆ ਹਾਲ ਦੀ ਘੜੀ ਤੱਕ ਨਹੀਂ ਵਾਪਰੀ ਕਿ ਰੀਅਲ ਐਸਟੇਟ ਨੇ ਵੀ ਆਪਣੇ ਆਪ ਨੂੰ ਕਿਤੇ ਨਾ ਕਿਤੇ ਬੈਲੈਂਸ, ਹਾਂ ਕਰੈਕਸ਼ਨ, ਮੈਂ ਇੱਥੇ ਇੱਕ ਸ਼ਬਦ ਯੂਜ਼ ਕਰਨਾ ਚਾਹੁੰਦਾ, ਕਰੈਕਸ਼ਨ ਜ਼ਰੂਰ ਹੋਈ ਹੈ ਰੀਅਲ ਐਸਟੇਟ ਦੇ ਵਿੱਚ।
ਜੀ।
ਜਿਹੜੇ ਪ੍ਰਾਈਸ ਜਿਹੜੇ ਸੀ ਉਹ ਇੱਕ ਲਿਮਿਟ ਤੋਂ ਵੱਧ ਕੇ, ਜਿਵੇਂ ਅਸੀਂ ਕੈਲੀਫੋਰਨੀਆ ਦੀ ਗੱਲ ਕਰੀਏ ਕਿ ਲੱਖ ਡਾਲਰ ਤੋਂ ਲੈ ਕੇ ਤਿੰਨ ਤਿੰਨ ਲੱਖ ਡਾਲਰ ਜਿਹੜਾ ਐਕਸਟਰਾ ਪ੍ਰਾਈਸ ਵੱਧ ਚੁੱਕਾ ਸੀ, ਉਹਦੇ ਵਿੱਚ ਜਿਹੜੀ ਕਟੌਤੀ ਜ਼ਰੂਰ ਹੋਈ ਹੈ। ਪਰ ਹਾਂ, ਜੇ ਅਸੀਂ ਕਹੀਏ ਕਿ ਪ੍ਰਾਪਰਟੀ ਦੇ ਜਿਹੜੇ ਪ੍ਰਾਈਸਿਸ ਨੇ ਉਹ ਵੀ ਕਿਤੇ ਨਾ ਕਿਤੇ ਸਟੇਬਲਾਈਜ਼ ਕਰ ਗਏ ਆ ਔਰ ਇਸ ਮੰਦੀ ਦੇ ਦੌਰ ਦੇ ਵਿੱਚੋਂ ਨਿਕਲ ਗਏ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਕਰਦੇ ਆ ਕਿ ਜਿਵੇਂ ਜਿਵੇਂ ਇਹ ਟੈਰਿਫ ਤੇ ਟ੍ਰੇਡ ਇਹਨਾਂ ਦੀ ਸੈਟਲਮੈਂਟਸ ਹੋਣੀਆਂ ਸ਼ੁਰੂ ਹੋ ਜਾਣਗੀਆਂ, ਇਕਨੋਮੀ ਦਾ ਜਿਹੜਾ ਪਹੀਆ ਮੁੜ ਦੁਬਾਰਾ ਚੱਲਣਾ ਸ਼ੁਰੂ ਹੋਏਗਾ ਤੇ ਜਿਹੜੇ ਬਿਜ਼ਨੈਸਿਸ ਨੇ ਉਹ ਫਲਰਿਸ਼ ਜਿਹੜੇ ਆ ਉਹ ਜ਼ਰੂਰ ਹੋਣਗੇ।
Jagdish Singh ji, ਤੁਸੀਂ ਗੱਲ ਕੀਤੀ ਰੀਅਲ ਐਸਟੇਟ ਦੀ, ਚਲੋ ਜਿਹੜੇ ਆ ਰਹੇ ਨੇ ਬੈਕ ਟੂ ਨਾਰਮਲ ਹੋ ਰਿਹਾ, ਕਰੈਕਸ਼ਨ ਹੋ ਰਹੀ ਜਿਹੜੀ ਚੀਜ਼ ਜ਼ਿਆਦਾ ਹੋ ਗਈ ਹੈ ਨਾ। ਜੇ ਆਪਾਂ ਬਿਜ਼ਨਸ ਦੀ ਗੱਲ ਕਰਦੇ ਹਾਂ, ਟਰੱਕਿੰਗ ਜਿਹੜਾ ਹੈ ਆਪਣਾ ਪੰਜਾਬੀਆਂ ਦਾ ਬੜਾ ਵੱਡਾ ਕਿੱਤਾ ਹੈ, ਇਹਦੇ ਨਾਲ ਟਰੱਕਿੰਗ ਤੇ ਵੀ ਕੋਈ ਅਸਰ ਪਊਗਾ?
ਜੀ। ਬਿਲਕੁਲ, ਵੇਖੋ ਜੀ, ਜੇ ਟ੍ਰੇਡ ਰੁਕੀ ਹੋਈ ਆ ਕਿਸੇ ਵੀ ਕੰਟਰੀ ਦੇ ਨਾਲ, ਚਾਹੇ ਉਹ ਯੂਰਪ ਹੈ, ਚਾਹੇ ਉਹ ਚਾਈਨਾ ਹੈ, ਚਾਹੇ ਉਹ ਏਸ਼ੀਆ, ਜਦ ਤੱਕ ਟ੍ਰੇਡ ਨਹੀਂ ਚੱਲੇਗੀ, ਜਦ ਤੱਕ ਅਮਰੀਕਾ ਅਲਾਉ ਨਹੀਂ ਕਰਦਾ ਕਿ ਉਹ ਟ੍ਰੇਡ ਨੂੰ ਫੁੱਲ ਐਕਸੈਸ ਦੇਣ ਤੋਂ, ਉਦੋਂ ਤੱਕ ਜਿਹੜਾ ਵਪਾਰ ਹੈ ਉਹ ਆਪਣੀ ਪੂਰੀ ਸਪੀਡ ਨਹੀਂ ਫੜਦਾ।
ਜੀ ਜੀ
ਹੁਣ ਜੇ ਤੁਸੀਂ ਗੱਲ ਕਰ ਲਈਏ ਟਰੱਕ, ਬੇਸਿਕਲੀ ਟਰੱਕਾਂ ਦਾ ਕੰਮ ਕੀ ਹੈ? ਫਰੇਟ ਜਿਹੜਾ ਉਹਨੂੰ ਹੌਲ ਕਰਨਾ।
ਜੀ ਬਿਲਕੁਲ।
ਹੁਣ ਫਰੇਟ ਜਿਹੜਾ ਮੈਜੋਰਿਟੀ ਜਿਹੜੀ ਚੀਜ਼ਾਂ ਬਾਹਰੋਂ ਆ ਰਹੀਆਂ ਨੇ, ਹੁਣ ਜਦ ਤੱਕ ਉਹ ਕੰਟਰੀ ਦੇ ਵਿੱਚ ਐਂਟਰ ਨਹੀਂ ਕਰਨਗੀਆਂ, ਫਰੇਟ ਹੌਲਿੰਗ ਜਿਹੜੀਆਂ ਸਰਵਿਸਿਜ਼ ਜਿਹੜੀਆਂ ਉਹਨਾਂ ਦੀ ਡਿਮਾਂਡ ਉਨੀ ਨਹੀਂ ਵਧੇਗੀ।
ਜੀ। ਜੀ ਬਿਲਕੁਲ।
ਜਦ ਤੱਕ ਉਹ ਡਿਮਾਂਡ ਨਹੀਂ ਵਧੇਗੀ, ਟਰੱਕਾਂ ਦੇ ਵਿੱਚ ਜਿਹੜੇ ਆ ਲੋਡਾਂ ਦੇ ਜਿਹੜੇ ਪ੍ਰਾਈਸਿਸ ਨੇ ਉਹ ਬੈਟਰ ਨਹੀਂ ਹੋਣਗੇ। ਸੋ ਡੈਫੀਨੇਟਲੀ ਇਹ ਕਹਿ ਸਕਦੇ। ਪਰ Gurjit Singh ji, ਮੈਂ ਇੱਥੇ ਇੱਕ ਚੀਜ਼ ਹੋਰ ਜ਼ਰੂਰ ਆਪਣੇ ਟਰੱਕਾਂ ਵਾਲੇ ਵੀਰਾਂ ਨੂੰ ਐਡਵਾਈਸ ਕਰਨਾ ਚਾਹਾਂਗਾ।
ਜੀ।
ਪਿਛਲੇ ਚਾਰ ਸਾਲ ਦੇ ਵਿੱਚ ਖਾਸ ਕਰਕੇ ਦੋ ਹਜ਼ਾਰ ਵੀਹ ਇੱਕੀ ਦਾ ਇੱਕ ਗੋਲਡਨ ਟਾਈਮ ਪੀਰੀਅਡ ਸਪੈਂਡ ਕਰਨ ਤੋਂ ਬਾਅਦ ਸਾਡੇ ਟਰੱਕਾਂ ਵਾਲੇ ਵੀਰਾਂ ਨੇ ਬਹੁਤ ਜ਼ਿਆਦਾ ਟਫ ਟਾਈਮਸ ਜਿਹੜੇ ਪਿਛਲੇ ਤਿੰਨਾਂ ਸਾਲਾਂ ਚੌਂ ਸਾਲਾਂ ਦੇ ਵਿੱਚ ਦੇਖੇ ਆ।
ਜੀ। ਜੀ।
ਹੁਣ ਅਗਲਾ ਸਟੈਪ ਕੀ ਹੋਣਾ ਚਾਹੀਦਾ ਟਰੱਕਾਂ ਵਾਲਿਆਂ ਵਾਸਤੇ, ਇਹ ਜ਼ਿਆਦਾ ਇੰਪੋਰਟੈਂਟ ਆ।
ਜੀ।
ਟਰੱਕਾਂ ਵਾਲੇ ਵੀਰਾਂ ਨੂੰ ਹੁਣ ਇਹ ਚੀਜ਼ ਤੋਂ ਇੱਕ ਲੈਸਨ ਆ, ਜਿਹੜੇ ਤੇ ਇਸ ਫੇਸ ਦੇ ਵਿੱਚੋਂ ਲੰਘ ਗਏ, ਕਿਸੇ ਤਰੀਕੇ ਆਪਣੀਆਂ ਸੇਵਿੰਗਸ ਇਨਵੈਸਟ ਕਰਕੇ, ਕਿਸੇ ਤਰੀਕੇ ਆਪਣੀਆਂ ਜਿਹੜੀਆਂ ਬਿਜ਼ਨਸ ਨੂੰ ਕਿਸੇ ਮਤਲਬ ਕਹਿ ਸਕਦੇ ਕਿ ਬਿਲਕੁਲ ਲੋ ਲੈਵਲ ਤੇ ਰਨ ਕਰਕੇ, ਹੈਂਡ ਟੂ ਮਾਊਥ ਸਰਵਾਈਵ ਕਰਕੇ ਜੇ ਤੇ ਤੁਸੀਂ ਪਾਰ ਲੰਘ ਗਏ ਹੋ। ਹੁਣ ਇਹ ਸਿਚੁਏਸ਼ਨ ਇਹ ਸੋਚਣ ਵਾਲੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਲਾਇਬਿਲਿਟੀਜ਼ ਨੇ, ਕਿਉਂਕਿ ਹੁਣ ਤੱਕ ਤੇ ਸਾਰੇ ਜਾਣ ਚੁੱਕੇ ਆ ਕਿ ਟਰੱਕਿੰਗ ਦਾ ਕੰਮ ਕਿਤੇ ਨਾ ਕਿਤੇ ਚੌਂ ਪੰਜੀ ਸਾਲੀ ਸਾਲ ਕੁ ਵਾਸਤੇ ਭਾਵੇਂ ਚੱਲ ਪਏ, ਪਰ ਜਦੋਂ ਉਹ ਸਾਲ ਕੁ ਚੱਲਦਾ, ਜਿੰਨਾ ਕੁ ਲਿਮਿਟਿਡ ਟਾਈਮ ਪੀਰੀਅਡ ਉਹ ਕੰਮ ਚੱਲਦਾ, ਉਹ ਬੜਾ ਜ਼ਰੂਰੀ ਆ ਕਿ ਉਹਦੇ ਵਿੱਚ ਜਿਹੜੀਆਂ ਨੇ ਨਾ ਲਾਇਬਿਲਿਟੀਜ਼ ਵਧਾਉਣ ਨਾਲੋਂ ਲਾਇਬਿਲਿਟੀਜ਼ ਘਟਾਈਆਂ ਜਾਣ, ਕਿਉਂਕਿ ਜ਼ਰੂਰੀ ਨਹੀਂ ਆ ਕਿ ਪੰਜਾਹ ਟਰੱਕ ਹੋਣ, ਜ਼ਰੂਰੀ ਇਹ ਆ ਕਿ ਜੇ ਦਸ ਟਰੱਕ ਵੀ ਹੋਣ ਤੇ ਜੇ ਉਹਦੀ ਲਾਇਬਿਲਿਟੀ ਥੋੜੀ ਆ, ਸੇਫਟੀ ਪੂਰੀ ਆ ਉਹਦੇ ਵਿੱਚ, ਰਾਈਟ, ਸੋ ਉਹਦੀ ਮੈਨੇਜਮੈਂਟ ਚੰਗੀ ਆ, ਉਹ ਦਸ ਟਰੱਕ ਵੀ ਤੁਹਾਨੂੰ ਤੀਹ ਟਰੱਕਾਂ ਦੇ ਬਰਾਬਰ ਕੰਮ ਕਰਕੇ ਦੇ ਸਕਦੇ ਹਨ।
ਜੀ ਜੀ ਬਹੁਤ ਵਧੀਆ ਤੁਸੀਂ ਰਾਏ ਦਿੱਤੀ Jagdish Singh ਜੀ। Jagdish Singh ਜੀ, ਆਪਾਂ ਮੁੜ ਆਉਂਦੇ ਹਾਂ Trump ਸਾਹਿਬ ਹੋਣਾ ਤੇ। Trump ਸਾਹਿਬ ਹੋਣੀ ਵੱਡੀਆਂ ਵੱਡੀਆਂ ਡੀਲਾਂ ਕਰ ਰਹੇ ਨੇ ਚੀਨ ਨਾਲ, ਸਾਊਦੀ ਅਰਬੀਆ ਨਾਲ ਜਾਂ ਜਿਹੜੇ ਕਤਰ ਵਗੈਰਾ।
ਜੀ ਜੀ
ਕੀ ਇਹ ਸਿਨੈਰੀਓ ਨੂੰ ਕੀ ਕਿਸ ਤਰ੍ਹਾਂ ਦੇਖਦੇ ਹੋ?
ਵੈਲ, ਸਾਊਦੀ ਅਰੇਬੀਆ ਦੇ ਵਿੱਚ ਤੇ Trump ਦਾ ਬਹੁਤ ਗ੍ਰੈਂਡ welcome ਕੀਤਾ ਗਿਆ।
ਜੀ
ਛੇ ਸੌ ਬਿਲੀਅਨ ਡਾਲਰ ਜਿਹੜਾ ਉਹ ਸਾਊਦੀ ਦੀ ਇਨਵੈਸਟਮੈਂਟ ਹੈ ਜੀ ਯੂ ਐਸ ਦੇ ਵਿੱਚ। ਬਹੁਤ ਸਾਰੀਆਂ ਵੱਡੀਆਂ ਕਾਰਪੋਰੇਟ ਜਿਹੜੀਆਂ ਨੇ ਉਹਨਾਂ ਨੇ ਅਮਰੀਕਾ ਦੇ ਵਿੱਚ ਇਨਵੈਸਟ ਕਰਨ ਵਾਸਤੇ ਇਨੀਸ਼ੀਏਟ ਕੀਤਾ ਹੋਇਆ।
ਜੀ
ਇਸ ਤੋਂ ਇਲਾਵਾ ਹੀ ਇੱਕ ਜਿਹੜੀ ਖਬਰ ਹੈ ਬਹੁਤ ਉੱਡ ਰਹੀ ਹੈ ਜੀ ਕਿ ਕਤਰ ਵਾਲਿਆਂ ਨੇ ਚਾਰ ਸੌ ਮਿਲੀਅਨ ਡਾਲਰ ਦਾ ਜਹਾਜ਼ ਜਿਹੜਾ ਉਹ Trump ਸਾਹਿਬ ਨੂੰ ਗਿਫਟ ਕਰ ਦਿੱਤਾ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਚਾਰ ਸੌ ਮਿਲੀਅਨ ਦਾ ਜਹਾਜ਼ ਜਿਹੜਾ ਉਹਦੇ ਤੇ ਹਾਲ ਦੀ ਘੜੀ ਤੇ ਜਦ ਤੱਕ Trump ਸਾਹਿਬ ਰਾਸ਼ਟਰਪਤੀ ਨੇ ਅਮਰੀਕਾ ਦੇ, ਉਹਦੇ ਤੇ ਚੜ੍ਹ ਕੇ ਰਹਿਣਗੇ, ਪਰ ਉਹ ਉਹਨਾਂ ਨੇ ਯੂ ਐਸ ਮਿਲਟਰੀ ਨੂੰ, ਯੂ ਐਸ ਏਅਰ ਫੋਰਸ ਨੂੰ ਗਿਫਟ ਕੀਤਾ, ਕਿਉਂਕਿ as a president by a law ਉਹ ਤੁਸੀਂ ਕਿਸੇ ਕੰਟਰੀ ਤੋਂ ਇਸ ਤਰ੍ਹਾਂ ਗਿਫਟ ਰਿਸੀਵ ਨਹੀਂ ਕਰ ਸਕਦੇ।
ਜੀ ਤੁਸੀਂ ਕਹਿ ਸਕਦੇ ਕਿ ਉਹ ਗਵਰਨਮੈਂਟ ਪ੍ਰਾਪਰਟੀ ਹੈ ਜੀ।
ਬੇਸਿਕਲੀ ਉਹ ਪ੍ਰਾਪਰਟੀ ਯੂਨਾਈਟਿਡ ਸਟੇਟਸ ਦੀ ਹੈ ਜੀ।
ਜੀ ਬਿਲਕੁਲ, ਬੜਾ ਵਧੀਆ ਤੁਸੀਂ ਇਹਦੇ ਬਾਰੇ ਵੀ ਦੱਸਿਆ ਕਿ ਲੋਕੀ ਕਿਤੇ ਭੁਲੇਖੇ 'ਚ ਨਾ ਪੈ ਜਾਣ ਕਿ ਕਿਤੇ Trump ਸਾਹਿਬ ਜੋ ਆਏ ਆਪ ਸ਼ੁਰੂ ਕਰਤੇ ਨੇ।
ਖੁੱਲ੍ਹੇਆਮ ਰਿਸ਼ਵਤ ਲੈਣੀਆਂ ਸ਼ੁਰੂ ਕਰਤੀਆਂ ਨੇ
ਜੀ ਬਿਲਕੁਲ। ਤੇ Jagdish Singh ਜੀ, ਆਪਾਂ ਹੁਣ ਗੱਲ ਕਰੀਏ ਇੰਡੀਆ ਤੇ ਪਾਕਿਸਤਾਨ ਦੇ ਯੁੱਧ ਦੀ।
ਜੀ।
ਇਹ ਪਾਕਿਸਤਾਨ ਤੇ ਇੰਡੀਆ ਦਾ ਯੁੱਧ ਤੇ ਰਾਤੋਂ ਰਾਤ ਛਿੜ ਪਿਆ ਤੇ ਰਾਤੋਂ ਰਾਤ ਬੰਦ ਹੋ ਗਿਆ, ਇਹਦੇ ਕੀ ਚੱਕਰ ਨੇ?
ਵੈਲ, ਇਹਦੇ ਚ ਅਮਰੀਕਾ ਦਾ ਇੰਟਰਵੀਨ ਕਰਨਾ, ਮੈਨੂੰ ਲੱਗਦਾ ਕਿ Gurjit Singh ਜੀ ਕਿ ਇੰਡੀਆ ਦਾ ਇਸ ਯੁੱਧ ਦੇ ਵਿੱਚ ਇੱਕ ਅਪਰ ਹੈਂਡ ਜ਼ਰੂਰ ਸੀ।
ਜੀ।
ਪਹਿਲਗਾਮ ਦੇ ਅਟੈਕ ਦੇ ਮਗਰੋਂ ਜਿਸ ਹਿਸਾਬ ਨਾਲ ਇੰਡੀਅਨ ਦੀ ਏਅਰ ਫੋਰਸ ਨੇ ਇੰਟੈਲੀਜੈਂਸ ਦੀ ਹੈਲਪ ਦੇ ਨਾਲ ਪਾਕਿਸਤਾਨ ਦੇ ਵਿੱਚ ਜਦੋਂ ਹਮਲੇ ਕੀਤੇ, ਉਹਨਾਂ ਦੇ ਨੌ ਟਿਕਾਣੇ ਜਿਹੜੇ ਆ ਉਹ ਉਡਾਏ ਗਏ, ਅਪਰ ਹੈਂਡ ਸੀ।
ਹੂੰ ਜੀ
ਜਦੋਂ ਪਾਕਿਸਤਾਨ ਵੱਲੋਂ ਵਾਰ ਕੀਤਾ ਗਿਆ, ਐਸ ਚਾਰ ਸੌ ਦੇ ਡਿਫੈਂਸ ਸਿਸਟਮ ਦੇ ਨਾਲ ਪੂਰੀ ਕੋਸ਼ਿਸ਼ ਕੀਤੀ ਗਈ ਕਿ ਕਿਸੇ ਵੀ ਤਰੀਕੇ ਦਾ ਜਿਹੜਾ ਜਾਨੀ ਨੁਕਸਾਨ ਵੱਧ ਤੋਂ ਵੱਧ ਹੋਣ ਤੋਂ ਬਚਾਇਆ ਗਿਆ।
ਜੀ
ਹਾਂ, ਜੰਮੂ ਵਾਲੀ ਸਾਈਡ, ਕਸ਼ਮੀਰ ਵਾਲੀ ਸਾਈਡ ਗੋਲਾਬਾਰੀ ਹੋਣ ਕਰਕੇ ਉੱਥੇ ਬਹੁਤ ਲੋਕੀ ਜਿਹੜੇ ਆ, ਜਿਹੜੇ ਮਾਸੂਮ ਲੋਕ ਨੇ, ਇਨੋਸੈਂਟ ਲੋਕ ਨੇ, ਉਹ ਇਸ ਜੰਗ ਦੇ ਵਿੱਚ ਆਪਣੀ ਜਾਨ ਤੋਂ ਹੱਥ ਜ਼ਰੂਰ ਗਵਾ ਬੈਠੇ ਨੇ।
ਜੀ
ਇੱਥੇ ਇਹ ਦੇਖਣਾ ਪਏਗਾ ਕਿ ਇੱਕਦਮ ਹੀ ਇਹਦੇ ਵਿੱਚ ਕਿ Trump ਸਾਹਿਬ ਦੇ ਜਿਹੜੇ ਬਿਆਨ ਆ ਜਦੋਂ ਵਾਰ ਸ਼ੁਰੂ ਹੁੰਦੀ ਆ ਕਿ let them fight, ਇਹ ਹਜ਼ਾਰਾਂ ਹੀ ਸਾਲ ਪੁਰਾਣਾ ਮਸਲਾ, ਸੋ ਉਹਨਾਂ ਨੂੰ ਸੁਲਝਾਉਣ ਦਿਓ।
ਜੀ।
ਜੇਡੀ ਵੈਂਸ ਤੱਕ ਨੇ ਇੱਥੋਂ ਤੱਕ ਕਹਿਤਾ ਕਿ ਅਸੀਂ ਇਹਦੇ 'ਚ ਇੰਟਰਵੀਨ ਨਹੀਂ ਕਰਾਂਗੇ।
ਜੀ।
ਪਰ ਕਮਾਲ ਦੀ ਗੱਲ ਇਹ ਆ ਕਿ ਜਦ ਇਹ ਯੁੱਧ ਆਲਮੋਸਟ ਸਿਖਰਾਂ ਤੇ ਜਾਂਦਾ ਨਜ਼ਰ ਆ ਰਿਹਾ ਸੀ day by day, all of sudden Trump ਸਾਹਿਬ ਦਾ ਇੱਕ ਟਵੀਟ ਹੀ ਆਉਂਦਾ ਹੈ ਕਿ ਜਿਹੜੀ ਇਸ ਮਸਲੇ ਨੂੰ ਰਾਤ ਭਰ ਗੱਲਬਾਤ ਕਰਨ ਤੋਂ ਬਾਅਦ ਇਹ ਸੀਜ਼ਫਾਇਰ ਜਿਹੜੀ ਆ ਦੋਵਾਂ ਮੁਲਕਾਂ ਦੇ ਵਿਚਕਾਰ ਕਰ ਦਿੱਤੀ ਗਈ ਆ।
ਜੀ। ਜੀ।
ਸੋ ਇਹਦਾ ਕ੍ਰੈਡਿਟ ਲੈ ਲਿੱਤਾ ਗਿਆ, ਹਾਲਾਂਕਿ ਸੀਜ਼ਫਾਇਰ ਹੋਈ ਹੀ ਨਹੀਂ।
ਜੀ।
ਪਰ ਉਸ ਤੋਂ ਬਾਅਦ Trump ਸਾਹਿਬ ਵੱਲੋਂ ਇਹ ਕਹਿ ਸਕਦੇ ਆ ਕਿ ਇੱਕ ਟ੍ਰੇਡ ਦਾ ਕਹਿ ਕੇ ਇੱਕ ਐਕਸਕਿਊਜ਼ ਕਿ ਬਈ ਅਸੀਂ ਬਹੁਤ ਵਧੀਆ ਟ੍ਰੇਡ ਦੋਵਾਂ ਦੇਸ਼ਾਂ ਨਾਲ ਕਰਾਂਗੇ, ਤੇ ਇਹ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਆ ਉਹ ਇੰਪੈਕਟ ਕੀਤੀ ਹੈ ਤੇ ਜਿੱਥੇ ਇਹ ਯੁੱਧ ਜਿਹੜਾ ਵਾ ਉਹ ਉੱਥੇ ਹੀ ਖੜ ਗਿਆ।
ਜੀ।
ਕਹਿਣ ਨੂੰ ਇਸ ਚੀਜ਼ ਦੀ ਵਿਕਟਰੀ ਜਿਹੜੀ ਆ ਉਹ ਸੈਲੀਬ੍ਰੇਟ ਪਾਕਿਸਤਾਨ ਵੀ ਕਰੀ ਜਾ ਰਿਹਾ, ਇਸ ਚੀਜ਼ ਦੀ ਵਿਕਟਰੀ ਇੰਡੀਆ ਦੇ ਵਿੱਚ ਵੀ ਸੈਲੀਬ੍ਰੇਟ ਕੀਤੀ ਜਾ ਰਹੀ ਆ।
ਜੀ। ਜੀ।
ਪਰ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ Gurjit Singh ਜੀ ਕਿ ਇਹ ਦੋਵੇਂ ਬੰਨੇ ਵਿਕਟਰੀ ਨਹੀਂ ਆ, ਇਹ ਇੱਕ ਹਾਰ ਆ।
ਜੀ।
ਦੋਵੇਂ ਸਾਈਡ ਦੋਵੇਂ ਸਾਈਡ ਹਾਰ ਕਿਸ ਤਰ੍ਹਾਂ Gurjit Singh ਜੀ? ਆਮ ਲੋਕਾਂ ਦੀਆਂ ਜਾਨਾਂ ਗਈਆਂ, ਚਾਹੇ ਉਹ ਭਾਵੇਂ ਇੰਡੀਆ ਦੇ ਵਿੱਚ ਹੋਣ ਚਾਹੇ ਉਹ ਪਾਕਿਸਤਾਨ ਦੇ ਵਿੱਚ ਹੋਣ।
ਜੀ। ਜੀ।
ਦੋਵੇਂ ਦੇਸ਼ ਦੇਸ਼ਾਂ ਦੇ ਵਿੱਚ ਜਿਹੜਾ ਮੀਡੀਆ ਜਿਹਦਾ ਅਹਿਮ ਰੋਲ ਹੋਣਾ ਚਾਹੀਦਾ ਸੀ ਕਿ ਇੱਕ ਸੱਚੀ ਖਬਰ ਜਿਹੜੀ ਆ ਆਮ ਲੋਕਾਂ ਤੱਕ ਪਹੁੰਚਾਈ ਜਾਵੇ, ਗੁੰਮਰਾਹ ਕਰਨ ਦੀ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ ਗਈ ਹੈ।
ਜੀ। ਜੀ।
ਗੁੰਮਰਾਹ ਕਰਨ ਤੋਂ ਬਾਅਦ ਟਰੋਲਿੰਗ, ਸੋਸ਼ਲ ਮੀਡੀਆ ਦੇ ਉੱਪਰ ਸ਼ਬਦੀ ਅਟੈਕ ਆਮ ਲੋਕਾਂ ਵੱਲੋਂ ਵੀ ਸ਼ੁਰੂ ਹੋ ਗਏ ਨੇ।
ਜੀ।
ਮੈਂ ਉਹਨਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਕਿਹੜੀ ਜੰਗ ਦੀ ਅਸੀਂ ਜਿਹੜੇ ਜਸ਼ਨ ਹੈ ਜਿਹੜੇ ਉਹ ਮਨਾ ਰਹੇ ਹਾਂ।
ਜੀ।
ਕੀ ਇਹ ਚੀਜ਼ਾਂ ਦੀ ਜਦੋਂ ਸ਼ੁਰੂਆਤ ਹੋਈ ਪਹਿਲਗਾਮ ਅਟੈਕ ਦੇ ਵਿੱਚ ਜਿਹੜੇ ਛੱਬੀ ਲੋਕ ਮਾਰੇ ਗਏ ਆ।
Jagdish Singh ਜੀ, ਮੈਂ ਇੱਥੇ ਤੁਹਾਨੂੰ ਗੱਲ ਇੱਕ ਹੋਰ ਕਰਨੀ ਚਾਹੂੰਗਾ।
ਜੀ
ਹਰ ਤੁਸੀਂ ਸਭੀ ਲੋਕਾਂ ਦੀ ਗੱਲ ਕੀਤੀ, ਇਹ ਤੋਂ ਇੱਕ ਸਵਾਲ ਉਪਜਦਾ ਹੈ, ਜਿੱਤਿਆ ਕੌਣ?
ਜੀ
ਸਭੀ ਲੋਕ ਜਿਹੜੇ ਇੱਥੇ ਮਾਰਤੇ ਉਹਨਾਂ ਨੇ, ਤੇ ਜਿਹੜਾ ਜਿਹੜਾ ਹਮਲਾ ਹੋਇਆ ਦੂਜੇ ਦੇਸ਼ 'ਚ, I think ਉਹ ਮੌਤਾਂ ਦੀ ਗਿਣਤੀ ਉਹ ਬਹੁਤ ਜ਼ਿਆਦਾ ਜਿਹੜੀ ਪਹਿਲਗਾਮ 'ਚ ਹੋਈ ਹੈ। ਹਮਲੇ ਕਰਨ ਦੇ ਨਾਲ ਇੰਨੇ ਲੋਕ ਨਹੀਂ ਸ਼ਾਇਦ ਮਰੇ ਹੋਣਗੇ।
ਬਿਲਕੁਲ Gurjit Singh ਜੀ, ਕਿ ਉਹੀ ਗੱਲ ਮੈਂ ਕਹਿ ਰਿਹਾ ਕਿ ਜਿਹੜੇ ਛੱਬੀ ਲੋਕ ਜਿਹੜੇ ਮਾਰੇ ਗਏ ਆ, ਠੀਕ ਹੈ ਜੀ, ਉਹਨਾਂ ਦੇ ਪਰਿਵਾਰਾਂ ਨੂੰ ਪਹਿਲਾਂ ਪੁੱਛਿਆ ਜਾਵੇ, ਜਾਂ ਜਿਹੜੇ ਜੰਮੂ ਦੇ ਵਿੱਚ ਮਾਰੇ ਗਏ ਆ ਪਹਿਲਾਂ ਉਹਨਾਂ ਦੀ ਸਾਰ ਲਈ ਜਾਵੇ ਕਿ ਭਈ ਇੱਥੇ ਜਸ਼ਨ ਮਨਾਉਣਾ, ਭੰਗੜੇ ਪਾਉਣੇ ਕਿੰਨੇ ਕੁ ਵਾਜਿਬ ਸਮਝੇ ਜਾਂਦੇ ਆ।
ਜੀ। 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 ਜੀ।
ਔਰ ਮੋਰ ਓਵਰ ਇਹ ਚੀਜ਼ ਨੂੰ ਵੇਖੋ ਜੀ, ਦੋਵੇਂ ਸਿਚੁਏਸ਼ਨ ਸਮਝਣੀਆਂ ਪੈਣੀਆਂ ਨੇ ਕਿ ਇੰਡੀਆ ਦੇ ਵਿੱਚ ਇਸ ਟਾਈਮ ਤੇ ਜਿਹੜਾ ਮੀਡੀਆ ਰਾਈਟ, ਉਹਨੂੰ ਲੋੜ ਹੈ ਕਿ ਵਾਕਈ ਲੋਕ ਹਿੱਤ ਦੀ ਗੱਲ ਕਰਨ ਦੀ।
ਦੂਜੇ ਬੰਨੇ ਪਾਕਿਸਤਾਨ ਦੇ ਵਿੱਚ ਵੀ ਇੱਥੇ ਲੋੜ ਹੈ ਲੋਕਾਂ ਨੂੰ ਕਿ ਜੇ ਇਹ ਜਸ਼ਨ ਦਾ ਜਿਹੜਾ ਕੰਮ ਆ ਇਹਨਾਂ ਦਾ ਓਵਰ ਹੋ ਗਿਆ, ਤੇ ਉਹ ਉੱਥੇ ਜੋ ਪਾਕਿਸਤਾਨ ਦੇ ਵਿੱਚ ਵੀ ਇਸ ਟਾਈਮ ਤੇ ਬੜੇ ਵੱਡੇ ਲੈਵਲ ਤੇ ਤਰਾਸਦੀ ਹੈ, ਚਾਹੇ ਉਹ ਜੀਡੀਪੀ ਆ ਉਹਨਾਂ ਦੀ ਬਹੁਤ ਵੀਕ ਹੈ, ਚਾਹੇ ਉੱਥੇ ਗਰੀਬੀ ਆ ਉਹ ਵੀ ਬਹੁਤ ਹੈ, ਉੱਥੇ ਧਾਰਮਿਕ ਆਜ਼ਾਦੀ ਮਿਨੋਰਿਟੀਜ਼ ਵਾਸਤੇ ਉੱਥੇ ਵੀ ਨਹੀਂ ਹੈ, ਰਾਈਟ?
ਬਿਲਕੁਲ।
ਸੋ ਇਹ ਵੀ ਬੜੇ ਵੱਡੇ ਐਜੂਕੇਸ਼ਨ, ਰਿਸਰਚ, ਡਿਵੈਲਪਮੈਂਟ ਦੇ ਉੱਪਰ ਕਿਸੇ ਕੰਟਰੀ ਨੇ ਪੈਸਾ ਨਹੀਂ ਖਰਚਿਆ। ਉੱਨੀ ਸੌ ਸੰਤਾਲੀ ਤੋਂ ਬਾਅਦ, ਚਾਹੇ ਉਹ ਪੈਂਹਠ ਦੀ ਜੰਗ ਦੀ ਗੱਲ ਕਰ ਲਈਏ, ਚਾਹੇ ਇਕਹੱਤਰ ਦੀ ਜੰਗ ਦੀ ਗੱਲ ਕਰ ਲਈਏ, ਚਾਹੇ ਹੀ ਗੱਲ ਕਰ ਲਈਏ ਉੱਨੀ ਸੌ ਅਠਾਨਵੇਂ ਦੀ ਕਾਰਗਿਲ ਵਾਰ, ਤੇ ਜਾਂ ਅਸੀਂ ਅਜੋਕੇ ਸਮੇਂ ਦੇ ਵਿੱਚ ਮਾਡਰਨ ਟੈਕਨੋਲੋਜੀ ਦੇ ਯੂਜ਼ ਕੀਤੇ ਹੋਏ ਵੈਪਨ, ਜਿਹੜੇ Gurjit Singh ਜੀ ਕੋਈ ਹਜ਼ਾਰਾਂ ਲੱਖਾਂ ਡਾਲਰਾਂ ਦੇ ਨਹੀਂ ਹੈਗੇ, ਇਹਨਾਂ ਦੀ ਜਿਹੜੀ ਕਾਸਟ ਹੈ ਬਿਲੀਅਨਸ ਆਫ ਡਾਲਰ ਦੇ ਵਿੱਚ ਪੈਂਦੀ ਹੈ।
ਜੀ ਜੀ।
ਇੰਨਾ ਪੈਸਾ ਜੰਗੀ ਹਥਿਆਰਾਂ ਦੇ ਵਿੱਚ ਇੱਕ ਦੂਜੇ ਦੇ ਚਲਾਉਣ ਨਾਲੋਂ ਇਹ ਪੈਸਾ ਅਗਰ ਦੋਵੇਂ ਮੁਲਕ ਇੱਕ ਆਪਣੇ ਦੇਸ਼ ਦੇ ਲੋਕਾਂ ਦੇ ਉੱਪਰ ਇਨਵੈਸਟ ਕਰਦੇ, ਇਹ ਦੋਵੇਂ ਦੇ ਦੇਸ਼ ਆਪਣੇ ਚੰਗੀਆਂ ਮੈਡੀਕਲ ਸੇਵਾਵਾਂ ਪ੍ਰੋਵਾਈਡ ਕਰਨ ਵਾਸਤੇ ਲੋਕਾਂ ਦੇ ਉੱਪਰ ਸਪੈਂਡ ਕੀਤਾ ਹੁੰਦਾ, ਐਜੂਕੇਸ਼ਨ ਤੇ ਸਪੈਂਡ ਕੀਤਾ ਹੁੰਦਾ, ਉੱਥੋਂ ਦੇ ਜਿਹੜੇ ਬੱਚੇ ਆ ਭੁੱਖਮਰੀ ਦੇ ਨਾਲ ਮਰ ਰਹੇ ਆ ਉਹਨਾਂ ਉੱਪਰ ਆਪਾਂ ਫੋਕਸ ਕੀਤਾ ਹੁੰਦਾ, ਤੇ ਮੈਨੂੰ ਲੱਗਦਾ ਕਿ ਹੁਣ ਤੱਕ ਇਹ ਦੋਵਾਂ ਦੇਸ਼ਾਂ ਦੀ ਜਿਹੜੀ ਇਕਨੋਮੀ ਹੈ, ਜੀਡੀਪੀ ਹੈ, ਵਰਲਡ ਲੈਵਲ ਦੇ ਉੱਪਰ ਚਾਹੇ ਅਮਰੀਕਾ ਦੀ ਜਿੰਨੀ ਨਾ ਹੁੰਦੀ ਪਰ ਚਾਈਨਾ ਨੂੰ ਜ਼ਰੂਰ ਬੀਟ ਕਰ ਸਕਦੇ ਸੀ ਤੇ ਅੱਜ ਦੂਜੇ ਨੰਬਰ ਤੇ ਬਹਿ ਸਕਦੇ ਸੀ।
Jagdish Singh ਜੀ, ਇੰਡੀਆ 'ਚ ਨਾ ਇੱਕ ਬੜੀ ਸੋਹਣੀ ਤੁਸੀਂ ਗੱਲ ਕੀਤੀ ਕਿ ਇਹ ਡਿਵੈਲਪ ਕੰਟਰੀਆਂ ਹੁੰਦੀਆਂ ਤੇ ਲੋਕਾਂ ਦਾ ਫਾਇਦਾ ਹੁੰਦਾ। ਮੈਨੂੰ ਇਸ ਤਰ੍ਹਾਂ ਲੱਗਦਾ, ਮੈਂ ਅੱਗੇ ਵੀ ਇੱਕ ਵਾਰ ਗੱਲ ਕੀਤੀ ਕਿ ਜਿਹੜਾ ਅਹ, ਜਦੋਂ ਸਾਰੇ ਬਰਾਬਰ ਹੋ ਗਏ ਨਾ, ਤੁਸੀਂ ਵੀ ਓਨੇ ਅਮੀਰ, ਮੈਂ ਵੀ ਓਨਾ ਅਮੀਰ, ਦੂਜਾ ਵੀ ਓਨਾ ਅਮੀਰ, ਫਿਰ ਜਿਹੜੇ ਲੀਡਰ ਲੋਕ ਉਹਨਾਂ ਦੀ ਚਾਪਲੂਸੀ ਕਰਨ ਵਾਲਾ ਨਹੀਂ ਕੋਈ ਬਚਦਾ।
ਜੀ।
ਤੇ ਸ਼ਾਇਦ ਜਿਹੜੇ ਲੀਡਰ ਲੋਕ ਆ ਇਹ ਇਹਨਾਂ ਗੱਲਾਂ ਤੋਂ ਧਿਆਨ ਹਟਾਉਣ ਦੇ ਮਾਰੇ ਹੀ ਆਹ ਯੁੱਧ ਵਗੈਰਾ ਲਾ ਦਿੰਦੇ। ਜੇ ਤਰਾਸਦੀ ਵੇਖੀਏ ਤਾਂ ਪਾਕਿਸਤਾਨ ਦੇ ਵਿੱਚ ਵੀ ਕੋਈ ਲੋਕਾਂ ਦੀ ਚੰਗੀ ਉਹ ਹਾਲਾਤ ਨਹੀਂ ਹੈਗੇ, ਜੇ ਬੜਾ ਪਛੜਿਆ ਹੋਇਆ ਮੰਨਿਆ ਜਾਂਦਾ।
ਪਰ Gurjit Singh ਜੀ, ਮੈਂ ਤੁਹਾਨੂੰ ਇੱਥੇ ਰੋਕਣ ਲੱਗਾ ਕਿ ਵੈਸਟਰਨ ਕੰਟਰੀਜ਼ ਦੇ ਵਿੱਚ, ਅਮਰੀਕਾ ਦੇ ਵਿੱਚ ਜਿਹੜਾ ਡਿਫਰੈਂਸ ਆ ਅਮੀਰ ਤੇ ਗਰੀਬ ਦਾ ਬਹੁਤ ਘੱਟ ਹੈ।
ਜੀ। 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 ਜੀ।
ਕੀ ਇਲੈਕਸ਼ਨਾਂ ਇੱਥੇ ਨਹੀਂ ਹੁੰਦੀਆਂ?
ਜੀ।
ਕੀ ਮੁੱਦੇ ਸਿਆਸਤਦਾਨਾਂ ਕੋਲ ਇੱਥੇ ਨਹੀਂ ਹੈਗੇ?
ਜੀ।
ਕੀ ਇੱਥੇ ਡੈਮੋਕ੍ਰੇਸੀ ਨਹੀਂ ਹੈਗੀ? ਮੈਂ ਮੈਂ ਉਹੀ ਗੱਲ, ਬੜੀ ਇੱਕ ਵੈਲਿਡ ਪੁਆਇੰਟ ਹੈ ਇਸ ਚੀਜ਼ ਦਾ ਸਮਝਣ ਵਾਲਾ।
ਇਹਦੇ ਵਿੱਚ ਇਹਦੇ ਵਿੱਚੋਂ ਇੱਕ ਆਨਸਰ ਇਹਦਾ ਗੱਲ ਹੋਰ ਕਰਨੀ ਚਾਹੂੰਗਾ।
ਜੀ
ਵੇਖੋ, ਇੱਥੇ ਜਿਹੜੇ ਲੀਡਰ ਆ ਨਾ, ਇੱਕ ਬੜੇ ਸੁਚੱਜੇ ਤਰੀਕੇ ਨਾਲ ਕੰਮ ਕਰਦੇ ਨੇ, ਉਹ ਵੀ ਭਾਸ਼ਣ ਦਿੰਦੇ ਨੇ ਵੱਡੇ ਵੱਡੇ ਅਹ, ਜਿਹੜੇ ਸਟੇਡੀਅਮ ਬਣੇ ਹੁੰਦੇ ਉੱਥੇ ਲੋਕਾਂ ਦਾ ਇਕੱਠ ਵੀ ਹੁੰਦਾ। ਪਰ ਜਿਹੜੀ ਅਹ, ਉੱਥੇ ਚੌਧਰਪੁਣੇ ਦੀ ਦੌੜ ਆ ਨਾ, ਉਹ ਪਾਕਿਸਤਾਨ ਤੇ ਇੰਡੀਆ ਦੋਵਾਂ ਮੁਲਕਾਂ ਵਿੱਚ ਉਹ ਬੜੀ ਉਹ ਵੀ ਬੜੀ ਭੁੱਖ ਆ।
ਜੀ ਜੀ
ਉੱਥੇ ਨਿੱਕਾ ਜਿਹਾ ਸਰਪੰਚ ਵੀ ਜੇ ਬਣਦਾ ਨਾ, ਉਹ ਆਪਣੇ ਆਪ ਨੂੰ ਕੁਝ ਸਮਝਣ ਲੱਗ ਪੈਂਦਾ।
ਜੀ।
ਹਾਲਾਂਕਿ ਸਾਡਾ ਧਰਮ ਜਿਹੜਾ ਆਪਾਂ ਕਹਿੰਦੇ ਕਿ ਉਹ ਇਹ ਸਿਖਾਉਂਦਾ ਨਹੀਂ ਹੈਗਾ ਕਿ ਮੈਂ ਜਿੰਨਾ ਚਿਰ ਬੰਦੇ ਚੋਂ ਮੈਂ ਨਹੀਂ ਮੁੱਕਦੀ, ਉਨਾ ਚਿਰ ਬੰਦੇ ਦਾ ਪਾਰ ਉਤਾਰਾ ਨਹੀਂ ਹੋ ਸਕਦਾ ਹੈ, ਮਹਾਰਾਜ ਕਹਿੰਦੇ ਨੇ।
ਜੀ।
ਪਰ ਰਿਐਲਿਟੀ ਇਹੀ ਹੈ ਕਿ ਸਾਡੇ ਚੋਂ ਮੈਂ ਨਹੀਂ ਖਤਮ ਹੋ ਰਹੀ ਤੇ ਅਸੀਂ ਇਸੇ ਪਾਸੇ ਵੱਲ ਜਾ ਰਹੇ ਹਾਂ ਕਿ ਮੈਂ ਆਪਣਾ ਜਿਹੜਾ ਅਹੁਦਾ ਵਾ, ਮੈਂ ਆਪਣੇ ਜਿਹੜੇ ਰੁਤਬੇ ਆ ਉਹ ਗਾਂਹ ਕਿੱਦਾਂ ਬਰਕਰਾਰ ਰੱਖਣੇ, ਉਹਦੇ ਵਾਸਤੇ ਭਾਵੇਂ ਲੱਖਾਂ ਹੀ ਜਾਨਾਂ ਕਿਉਂ ਨਾ ਚਲੀਆਂ ਜਾਣ।
ਜੀ।
ਸੋ ਫਰਕ ਹੈਗਾ।
ਇਹਦਾ ਫਰਕ ਡੈਫੀਨੇਟਲੀ Gurjit Singh ਜੀ ਹੈਗਾ ਵਾ, ਪਰ ਉਹੀ ਗੱਲ ਆ ਗਈ ਹੈ ਕਿ ਇਹਦਾ ਸੋਲੂਸ਼ਨ ਕੀ?
ਜੀ।
ਸੋਲੂਸ਼ਨ ਵੇਖੋ ਜੀ, ਅਸੀਂ ਸਾਡੇ ਲਈ ਗੱਲ ਕਰਨੀ ਬੜੀ ਸੌਖੀ ਹੈ Gurjit Singh ਜੀ, ਤੁਸੀਂ ਵੀ ਅਮਰੀਕਾ ਬੈਠੇ ਹੋ, ਮੈਂ ਵੀ ਯੂ ਐਸ ਦੇ ਵਿੱਚ ਬੈਠਾ।
ਜੀ।
ਮੈਂ ਕਹਿ ਸਕਦਾ ਦਾਅਵੇ ਨਾਲ ਕਿ ਜੇ ਕਿਤੇ ਦੁਨੀਆ ਦੇ ਵਿੱਚ ਆਜ਼ਾਦੀ, ਸਭ ਤੋਂ ਵੱਧ ਆਜ਼ਾਦੀ ਕਿਸੇ ਦੇਸ਼ ਦੇ ਵਿੱਚ ਹੈਗੀ ਆ, ਉਹ ਅਮਰੀਕਾ ਦੇ ਵਿੱਚ ਆ।
ਜੀ। ਜੀ ਬਿਲਕੁਲ।
ਅਮਰੀਕਾ ਤੋਂ ਉੱਪਰ ਕੋਈ ਦੇਸ਼ ਨਹੀਂ, ਨਾ ਇਹਦੇ ਬਰਾਬਰੀ ਦੇ ਕੋਈ ਦੇਸ਼ ਆ ਇਸ ਟਾਈਮ ਦੇ ਉੱਪਰ ਜਿੱਥੇ ਇੰਨੀ ਫਰੀਡਮ ਵਿਦਇਨ ਉਹਦੇ ਬਾਰਡਰਸ ਦੇ ਵਿੱਚ ਇੰਨੀ ਜ਼ਿਆਦਾ ਆਮ ਪਬਲਿਕ ਵਾਸਤੇ ਹੋਵੇ।
ਜੀ। ਜੀ ਬਿਲਕੁਲ।
ਪਰ ਅਸੀਂ ਬਾਕੀ ਦੇਸ਼ਾਂ ਦੇ ਵਿੱਚ ਦੌੜ ਆ, ਜੇ ਏਸ਼ੀਅਨ ਕੰਟਰੀਜ਼ ਦੇ ਵਿੱਚ ਦੌੜ ਆ ਇਸ ਚੀਜ਼ ਦੇ, ਚਾਈਨਾ ਦੇ ਵਿੱਚ ਦੌੜ ਆ ਕਿ ਅਸੀਂ ਉਹਨਾਂ ਨੂੰ ਬੀਟ ਕਰਨਾ।
ਜੀ।
ਠੀਕ ਹੈ, ਮੈਂ ਹੁਣ ਫੇਰ ਦੁਬਾਰਾ ਚੀਨ ਤੇ ਆ ਰਿਹਾ। ਜੇ ਚਾਈਨਾ ਦੇ ਲੋਕਾਂ ਨੂੰ, ਜੇ ਉਹਨਾਂ ਦੇ ਸੋਸ਼ਲ ਮੀਡੀਆ ਦੇ ਪ੍ਰੋਪਾਗੈਂਡਾ ਰਨ ਕੀਤੇ ਜਾਂਦੇ ਆ ਕਿ ਵੇਖੋ ਜੀ ਚਾਈਨਾ ਤੇ ਇੰਡੀਆ ਤੇ ਅਮਰੀਕਾ ਨਾਲੋਂ ਟੈਕ ਦੇ ਵਿੱਚ ਇੰਨੇ ਸਾਲ ਐਡਵਾਂਸ ਹੋ ਗਿਆ, ਠੀਕ ਹੈ ਜੀ। ਵੇਖੋ ਟੈਕ ਚਲਾਉਣੀ ਕਿਹਨੇ ਆ ਜੀ? ਬੰਦੇ ਨੇ ਚਲਾਉਣੀ ਹੈ, ਤੇ ਜਿਹੜੇ ਬੰਦੇ ਨੇ ਚਲਾਉਣੀ ਆ, ਬੰਦੇ ਨੂੰ ਬੰਦਾ ਨਹੀਂ ਸਮਝਿਆ ਜਾ ਰਿਹਾ, ਤੇ ਟੈਕ ਦਾ ਹੀ ਕੀ ਕਰਨਾ?
ਜੀ। ਜੀ ਬਿਲਕੁਲ। ਜੀ।
ਪਹਿਲਾਂ ਤਾਂ ਇਹ ਸਵਾਲ ਆ ਜਾਂਦਾ। ਮੀਡੀਆ ਦੀ ਆਜ਼ਾਦੀ ਕਿੰਨੀ ਹੈ?
ਜੀ।
ਮੀਡੀਆ ਵੇਖੋ, ਇੰਡੀਆ ਦੇ ਵਿੱਚ ਫਿਰ ਵੀ ਮੀਡੀਆ ਐਗਜ਼ਿਸਟ ਕਰ ਰਿਹਾ।
ਮੈਂ ਇੰਡੀਆ ਦੀ ਮੀਡੀਆ ਦੀ ਗੱਲ ਕਰਾਂ, ਇੰਡੀਆ ਦੇ ਮੀਡੀਆ ਮੁਤਾਬਕ ਜਾਂ ਪਾਕਿਸਤਾਨ ਦੇ ਮੀਡੀਆ ਮੁਤਾਬਕ ਤੇ ਦੋਵਾਂ ਦੇਸ਼ ਹੀ ਇੱਕ ਦੂਜੇ ਤੇ ਕਬਜ਼ਾ ਕਰ ਚੁੱਕੇ ਨੇ।
ਮੈਂ ਮੈਂ ਤੁਹਾਡੇ ਨਾਲ ਸਹਿਮਤ ਹਾਂ Gurjit Singh ਜੀ। ਵੇਖੋ, ਪਰ ਇੱਕ ਚੀਜ਼ ਜੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਇੱਥੇ ਐਡ ਆਨ ਕਰਾਂਗਾ, ਮੀਡੀਆ ਦੀ ਐਗਜ਼ਿਸਟੈਂਸ ਤੇ ਹੈ, ਰਾਈਟ, ਐਗਜ਼ਿਸਟੈਂਸ ਤੇ ਹੈ।
ਜੀ। ਜੀ। ਜੀ।
ਹੋ ਸਕਦਾ ਸਰਕਾਰਾਂ ਬਦਲਣ ਦੇ ਨਾਲ ਲੋਕੀ ਜਿਵੇਂ ਜਿਵੇਂ ਸੂਝਵਾਨ ਹੋਈ ਜਾਣਗੇ, ਮੀਡੀਆ ਨੂੰ ਵੀ ਆਪਣੇ ਰੁੱਖ ਆਉਣ ਵਾਲੇ ਟਾਈਮ ਦੇ ਵਿੱਚ ਬਦਲਣੇ ਪੈ ਸਕਦੇ ਨੇ।
ਜੀ।
ਇਹ ਚੀਜ਼ਾਂ ਬਦਲੀਆਂ ਜਾ ਸਕਦੀਆਂ ਜਿਹੜੀਆਂ ਚੀਜ਼ਾਂ ਐਗਜ਼ਿਸਟ ਕਰਦੀਆਂ ਹੋਣ।
ਜੀ। ਬਿਲਕੁਲ।
ਮੈਂ ਚਾਈਨਾ ਦੀ ਗੱਲ ਕਰਾਂਗਾ ਕਿ ਉੱਥੇ ਪਹਿਲਾਂ ਤੇ ਮੀਡੀਆ ਦੀ ਐਗਜ਼ਿਸਟੈਂਸ ਹੋਣੀ ਚਾਹੀਦੀ ਓਪਨ, ਰਾਈਟ, ਉਹ ਤੇ ਹੈ ਨਹੀਂ ਹੈ।
ਜੀ।
ਸੋਸ਼ਲ ਮੀਡੀਆ ਵੀ ਆਪਣੇ ਨੇ, ਠੀਕ ਹੈ ਜੀ। ਤੁਸੀਂ ਉੱਥੋਂ ਦੇ ਕਿਸੇ ਬਿਊਰੋਕਰੈਟ, ਕਿਸੇ ਮਿਨਿਸਟਰ ਨੂੰ ਕੁਐਸਚਨ ਨਹੀਂ ਕਰ ਸਕਦੇ, ਠੀਕ ਹੈ ਜੀ।
ਜੀ।
ਕਹਿਣ ਨੂੰ ਅਸੀਂ ਬਹੁਤ ਵੱਡੀ ਜੀਡੀਪੀ ਆ, ਚਾਈਨਾ ਵਾਲੇ ਕਹਿ ਰਹੇ ਆ। ਕਹਿਣ ਨੂੰ ਇੰਡੀਆ ਕਹਿੰਦਾ ਜੀ ਅਸੀਂ ਅਮਰੀਕਾ ਨੂੰ ਟੱਕਰ ਦੇਵਾਂਗੇ। ਕਹਿਣ ਨੂੰ ਪਾਕਿਸਤਾਨ ਵੀ ਕੱਲ ਨੂੰ ਕਹਿ ਦੇ ਉੱਠ ਕੇ ਕਿ ਹਾਂ ਬਈ ਅਸੀਂ ਵੀ ਵੱਡੀ ਜੀਡੀਪੀ ਬਣਾਵਾਂਗੇ। ਪਰ ਮੈਂ ਇੱਕ ਸਿੰਪਲ ਕੁਐਸਚਨ ਤੇ ਆਉਂਦਾ, ਸਾਊਦੀ ਅਰੇਬੀਆ ਦੇ ਵਿੱਚ ਡੀਲਾਂ ਸਾਈਨ ਕਰਦੇ ਕਰਦੇ ਟਰੰਪ ਸਾਹਿਬ ਨੂੰ ਏਬੀਸੀ ਦੀ ਰਿਪੋਰਟਰ ਆ ਕੇ ਪੁੱਛ ਲੈਂਦੀ ਆ ਕਿ ਤੂੰ ਚਾਰ ਸੌ ਮਿਲੀਅਨ ਦਾ ਜਹਾਜ਼ ਜਿਹੜਾ ਵਾ ਤੂੰ ਕਿਉਂ ਲਿਆ, ਠੀਕ ਹੈ ਜੀ।
ਜੀ। ਜੀ।
ਹੁਣ ਤੁਸੀਂ ਵੇਖ ਲਓ ਕਿ ਟਰੰਪ ਦੀ ਪ੍ਰੈਜ਼ੀਡੈਂਸੀ ਵਿਨ ਤੋਂ ਬਾਅਦ ਕਿੰਨੀਆਂ ਪ੍ਰੈਸ ਕਾਨਫਰੰਸ ਓਪਨ ਹੋ ਚੁੱਕੀਆਂ ਨੇ, ਕਿੰਨੀ ਵਾਰੀ ਟਰੰਪ ਖੁਦ ਉਹਨਾਂ ਮੀਡੀਆ ਰਿਪੋਰਟਰਸ ਦੇ ਸਾਹਮਣੇ ਵਨ ਔਨ ਵਨ ਇੰਟਰਵਿਊ ਦੇਣ ਆਇਆ ਜਿਹੜੇ ਬਹੁਤ ਤਿੱਖੇ ਸਵਾਲ ਉਹਨੂੰ ਕਰਦੇ ਆ। ਇੱਥੋਂ ਇਹ ਸਿੱਧ ਹੁੰਦਾ ਕਿ ਅਮਰੀਕਾ ਦਾ ਜਿਹੜਾ ਮੀਡੀਆ ਹੈ ਉਹ ਕਿੰਨਾ ਇੰਡੀਪੈਂਡੈਂਟ ਹੈ ਕਿ ਉਹ ਆਪਣੇ ਪ੍ਰੈਜ਼ੀਡੈਂਟ ਤੱਕ ਨੂੰ ਨਹੀਂ ਬਖਸ਼ਦਾ ਜਦੋਂ ਗੱਲ ਸਵਾਲ ਤੇ ਆਉਂਦੀ ਹੈ।
ਜੀ ਬਿਲਕੁਲ। ਬਿਲਕੁਲ।
ਕਿ ਇੰਨੀ ਆਜ਼ਾਦੀ ਕਿਸੇ ਦੇਸ਼ ਦੇ ਵਿੱਚ, ਜਿਸ ਦਿਨ ਇਹ ਆਜ਼ਾਦੀ ਕਿਸੇ ਦੇਸ਼ ਦੇ ਵਿੱਚ ਆਉਣੀ ਸ਼ੁਰੂ ਹੋ ਜਾਊਗੀ, ਕਿਉਂਕਿ ਸਿਆਸਤਦਾਨ ਜਿਹੜੇ ਨੇ ਨਾ ਉਹ ਲੋਕਾਂ ਦੀ ਸੇਵਾ ਵਾਸਤੇ ਹੁੰਦੇ ਨੇ, ਲੋਕਾਂ ਦੇ ਸਿਰ ਤੇ ਚੜ੍ਹਨ ਵਾਸਤੇ ਨਹੀਂ ਹੁੰਦੇ।
ਜੀ।
ਸੋ ਜਿਸ ਦਿਨ ਇਹ ਚੀਜ਼ਾਂ ਦੇ ਡਿਫਰੈਂਸਸ ਮੁੱਕਣੇ ਸ਼ੁਰੂ ਹੋ ਜਾਣਗੇ ਨਾ, ਕੁਐਸਚਨ ਆਉਣੇ ਸ਼ੁਰੂ ਹੋ ਜਾਣਗੇ ਕਿ ਹਾਂ, ਫਿਰ ਉਸ ਦਿਨ ਜਿਹੜੀ ਡਿਵੈਲਪਮੈਂਟ ਉਸ ਦੇਸ਼ ਦੀ ਆਟੋਮੈਟਿਕਲੀ ਹੋਣੀ ਸ਼ੁਰੂ ਹੋ ਜਾਂਦੀ ਆ।
ਜੀ ਬਿਲਕੁਲ।
ਬਾਕੀ ਟੈਕ, ਜੀਡੀਪੀ, ਵੱਡੀਆਂ ਗੱਡੀਆਂ, ਆਟੋਮੋਬਾਈਲ ਇੰਡਸਟਰੀ, ਵੱਡੀਆਂ ਇਨਵੈਸਟਮੈਂਟ, ਇਹ ਪਿੱਛੇ ਪਿੱਛੇ ਤੁਰੀਆਂ ਹੁੰਦੀਆਂ ਨੇ ਫਿਰ Gurjit ਸਿੰਘ ਜੀ।
ਜੀ ਬਿਲਕੁਲ। Jagdish Singh ਜੀ, ਤੁਸੀਂ ਜਿਵੇਂ ਚਾਈਨਾ ਦੀ ਗੱਲ ਕੀਤੀ, ਚਾਈਨਾ ਦਾ ਵਿਸਥਾਰ ਪੂਰਵਕ ਦੱਸਿਆ ਕਿ ਉੱਥੇ ਜਿਹੜੀ ਇੰਨੀ ਆਜ਼ਾਦੀ ਨਹੀਂ ਹੈ ਹੈਗੀ।
ਜੀ।
ਇੰਨੀ ਆਜ਼ਾਦੀ ਕਿ ਮੈਂ ਕਹੂੰਗਾ ਉੱਥੇ ਆਜ਼ਾਦੀ ਬਿਲਕੁਲ ਹੀ ਨਹੀਂ ਹੈਗੀ।
ਜੀ।
ਜੇ ਜੇ ਕਹਿੰਦੇ ਹੁੰਦੇ ਪਿੱਛੇ ਕਹਿੰਦੇ ਹੁੰਦੇ ਕਿ ਜੇ ਚੀਜ਼ਾਂ ਨੂੰ ਲੁਕਾਉਂਦੇ ਆ ਨਾ ਆਪਾਂ, ਮਤਲਬ ਉੱਥੇ ਕੁਛ ਨਾ ਕੁਛ ਗਲਤ ਹੋ ਰਿਹਾ।
ਬਿਲਕੁਲ।
ਸੋ ਜਿੱਦਾਂ ਚਾਈਨਾ ਸਾਰਾ ਕੁਝ ਹਾਈਡ ਕਰਦਾ, ਸੋਸ਼ਲ ਮੀਡੀਆ ਹੋਇਆ ਜਾਂ ਹੋਰ ਵੀ ਜਿਹੜੀ ਉੱਥੇ ਤੁਸੀਂ ਦੱਸਿਆ ਕਿ ਕੋਈ ਰਿਪੋਰਟਰ ਉੱਥੇ ਕੁਐਸਚਨ ਨਹੀਂ ਕਰ ਸਕਦਾ ਕਿਸੇ ਆਫੀਸਰ ਨੂੰ ਜਾਂ ਕਿਸੇ ਨੇਤਾ ਨੂੰ।
ਜੀ।
ਸੋ ਇੱਕ ਵਾਕਿਆ ਇੱਕ ਵਿਚਾਰ ਵਾਲੀ ਗੱਲ ਹੈ ਕਿ ਕਿਵੇਂ ਅਮਰੀਕਾ ਤੇ ਜੇ ਚੀਨ ਨੂੰ ਆਪਾਂ ਗੱਲ ਤੇ ਕਰਦੇ ਹਾਂ ਕਿ ਚੀਨ ਨੇ ਜਿਹੜੀ ਵਰਲਡ ਪਾਵਰ ਬਣਨਾ, ਮੈਨੂੰ ਤਾਂ ਲੱਗਦਾ ਕਿ ਉਹ ਆਪਾਂ ਕੰਪੇਅਰ ਹੀ ਨਹੀਂ ਕਰ ਸਕਦੇ। ਉਹ ਉਹ ਇੱਕ ਪਿੰਡ ਦੀ ਗਲੀ ਵਾਲਾ ਬੰਦਾ ਕਹਿ ਰਿਹਾ ਕਿ ਹਾਂ ਮੈਂ ਅਮਰੀਕਾ ਬਣਾਤੀ ਗਲੀ ਜਿਹੜੀ ਅਮਰੀਕਾ ਦੀ ਗਲੀਆਂ ਵਰਗੀ, ਜਿਹੜਾ ਬੰਦਾ ਬਾਹਰ ਕਿਤੇ ਨਹੀਂ ਗਿਆ ਹੋਇਆ, ਜਿਹਨੇ ਕੁਝ ਦੇਖਿਆ ਪਰਖਿਆ ਉਹਨੂੰ ਪਤਾ ਲੱਗ ਜੂਗਾ ਕਿ ਅਮਰੀਕਾ ਕੀ ਹੈ ਤੇ ਚਾਈਨਾ ਕੀ ਹੈ, ਅਸਲੀਅਤ 'ਚ ਕੀ ਨੇ।
ਜੀ। ਜੀ। ਬਿਲਕੁਲ ਬਿਲਕੁਲ।
ਸੋ Jagdish Singh ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ, ਤੇ ਆਪਾਂ ਮਿਲਾਂਗੇ ਅਗਲੇ ਐਪੀਸੋਡ ਵਿੱਚ।
ਜੀ।
ਤੇ ਦਰਸ਼ਕੋ, ਤੁਸੀਂ ਵੀ Zoom Punjabi YouTube ਤੇ ਵੀ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਾਡਾ ਸਾਥ ਦਿਓ, ਤੇ ਸਾਡੇ ਜਿਹੜੇ ਪ੍ਰੋਗਰਾਮ ਹੁੰਦੇ ਉਹਨਾਂ ਨੂੰ ਸੁਣਨ ਲਈ ਤਾਂ ਜਾਂ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਗੱਲ ਸੱਚੀ ਤੇ ਸੁੱਚੀ ਕਰਾਂਗੇ ਤੇ ਕਰਦੇ ਰਵਾਂਗੇ, ਸਾਥ ਜ਼ਰੂਰ ਦਿਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।